ਲੈ ਲੈ ਨੀ ਭੈਣੇ, ਨਰਮੇ ਵਾਲੀਆਂ ਤਾਂ ਆਪਣਾ ਨਰਮਾ ਛੱਡ ਕੇ ਭਾਗ ਗਿਆ, ਸਿਆਪਾ ਹੀ ਖੜਾ ਹੋ ਗਿਆ ਜਾਣ ਨੂੰ।
ਹੋਰ ਆਪਾਂ ਤੋਂ ਕਿੱਥੇ ਚੁਗਦੇ ਆ ਭੈਣੇ ਨਰਮੇ ਹੁਣ?
ਹੁਣ ਨਰਮੇ ਚੁਗਤਾ ਲੱਗੇ ਜਿਹੜੀਆਂ, ਹੁਣ ਉਹਨਾਂ ਨੂੰ 20,000 ਰੁਪਇਆ ਦੇਤਾ ਨਰਮੇ ਵਾਲੀਆਂ ਨੂੰ। ਆ ਨਿੱਕੇ ਨੇ ਕੰਡੇ ਬੀਜੇ ਆ।
ਪਹਿਲਾਂ ਹੀ ਫਸਾਤੇ।
ਪਹਿਲੇ ਹੀ ਪੈਸੇ ਫਸਾਤੇ।
ਹੁਣ ਆ ਕਾਣਾ ਮੀਣਾ ਜਿਹਾ ਚੁਗਣਾ ਔਖਾ ਹੋ ਰਿਹਾ ਹੈਗਾ।
ਹੁਣ ਇਹ ਔਖਾ ਹੋ ਗਿਆ ਆਪਾਂ ਨੂੰ ਤਾਂ ਚੁਗਣਾ ਵਾਲੇ, ਹੁਣ ਕੀ ਕਰਿਆ ਜਾਵੇ?
ਹੋਰ।
ਮੈਂ ਤਾਂ ਕਹਿੰਦੀ ਆ ਨਿੱਕੇ ਨੂੰ ਕਹਿ ਵੀ ਭਾਈ ਹੁਣ ਤੂੰ ਕੋਈ ਹੋਰ ਬੁੜੀਆਂ ਲਿਆ।
ਆਪਣੀ ਕਦੋਂ ਸੁਣਦਾ ਗੱਲ ਉਹ? ਜੇ ਸੁਣਦਾ ਹੁੰਦਾ ਪੈਸੇ ਕਿਉਂ ਫਸਾਉਂਦਾ?
ਪੈਸੇ ਦੇਖ ਲੈ, 20,000 ਰੁਪਇਆ ਦੇਤਾ ਦਿਹਾੜਦਾਰ ਨੂੰ ਪਹਿਲਾਂ ਹੀ ਚਾ ਕੇ ਇਕੱਠੇ ਹੀ।
ਹੁਣ ਲੈ ਆਉਂਦੇ ਚਾਉਂਦੀਆਂ ਨਹੀਂ, ਛੱਡ ਕੇ ਤੁਰ ਗਈਆਂ।
ਉਹ ਤਾਂ ਛੱਡ ਕੇ ਉੱਡ ਗਈਆਂ ਲੈ ਕੇ 20,000 ਰੁਪਇਆ ਆਪਾਂ ਤੋਂ।
ਹੋਰ।
ਠੱਗੀ ਵੱਜ ਗਈ ਆਪਣੇ ਨਾਲ।
ਬਾਹਲੀ ਵੱਡੀ ਵੱਜ ਗਈ ਨੀ ਭੈਣੇ।
ਤਾਂ ਹੀ ਤਾਂ ਅੱਜ ਕੱਲ ਅਗਲਾ ਪਹਿਲਾਂ ਪੈਸਾ ਨਹੀਂ ਦਿੰਦਾ।
ਹੋਰ ਹੁਣ ਕਹਿਣਗੇ ਜੂਆਂ ਇਹਦੇ ਚ, ਅਸੀਂ ਨਹੀਂ ਆਉਂਦੀਆਂ ਨਰਮਾ ਚੁਗਣ।
ਫਿਰ ਹੁਣ ਜੂਆਂ ਨੂੰ ਕੌਣ ਚੁਗੇ? ਜੂਆਂ ਕਿਉਂ ਕਾਣਾ ਹੋ ਗਿਆ ਹੁਣ, ਹੁਣ ਇਹ ਚ ਦਿਹਾੜੀ ਨਹੀਂ ਪੈਂਦੀ। ਹੁਣ ਜੇ ਦਿਹਾੜੀ ਪੈਂਦੀ ਨਹੀਂ, ਫਿਰ ਸਾਡੇ ਕੀ ਸਾਰੇ ਭਾਈ, ਸਾਡੇ ਜੱਟਾਂ ਦੇ ਕਿਹੜਾ ਕੁਛ ਪੱਲੇ ਪਿਆ ਹੈਗਾ?
ਨਾ ਹੀ।
ਸਾਰਾ ਨਰਮਾ ਕਾਣਾ ਹੋ ਗਿਆ, ਰੇਹ ਸਪਰੇਅ ਸਾਰੀ ਸਿਰ ਚ ਪੈ ਗਈ।
20,000 ਦਾ ਨਰਮਾ ਹੋਊਗਾ, 20,000 ਉਹਨਾਂ ਨੂੰ ਫੜਾਤਾ।
20 ਦਾ ਤਾਂ ਹੋਣਾ ਵੀ ਨਹੀਂ ਨਰਮਾ, ਤੇ ਜਿਹੜੀ ਰੇਹ ਸਪਰੇਅ ਆ ਉਹ ਕਿੱਥੋਂ ਮੋੜਾਂਗੇ?
ਹੋਰ।
ਹੈਂ, ਬਾਣੀਆਂ ਦੇ ਪੈਸੇ ਕਿੱਥੋਂ ਮੁੜਨਗੇ? ਚਾਹ ਗੁੜ ਲਿਆ ਕੇ ਖਾਈ ਬੈਠੇ ਆ।
ਆਈਂ ਤਾਂ ਆਪਾਂ ਕਰਜ਼ਾਈ ਹੁੰਨੇ ਆ।
ਕਰਜ਼ਾਈ ਤਾਂ ਹੈਗੇ ਹੀ ਆ ਹੁਣ ਆਪਾਂ। ਐਂ ਤਾਂ ਜ਼ਿਮੀਦਾਰ ਫਿਰ ਤਾਂ ਹੀ ਕੋਈ ਸਪਰੇਅ ਪੀ ਲੈਂਦਾ, ਕੋਈ ਫਾਹਾ ਲੈ ਲੈਂਦਾ।
ਹੋਰ।
ਹੈਂ, ਜ਼ਿਮੀਦਾਰ ਨੂੰ ਬਚਦਾ ਹੀ ਨਹੀਂ ਕੁਛ।
ਹੁਣ ਬਾਹਲਾ ਕਲੇਸ਼ ਕਰਾਂਗੇ ਭੈਣੇ, ਫਿਰ ਘਰੋਂ ਭੱਜ ਜਾਣਗੇ, ਕੀ ਕਰਾਂਗੇ?
ਫਿਰ ਹੁਣ ਜੇ ਪਹਿਲਾਂ ਭਾਈ ਪੈਸੇ ਫਸਾਉਣੇ ਨਹੀਂ ਚਾਹੀਦੇ।
ਬਸ ਦੇਣੇ ਹੀ ਨਹੀਂ ਚਾਹੀਦੇ ਬਸ।
ਹਾਂ, ਪਹਿਲਾਂ ਪੈਸਾ ਦੇਵੇ ਨਾ ਕਿਸੇ ਨੂੰ।
ਹਾਂ।
ਇਹੀ ਗੱਲ ਦਾ ਆਪਾਂ ਨੂੰ ਘਾਟਾ ਖਾਂਦੇ ਆਪਾਂ।
ਸਿਆਣੇ ਹੋ ਗਏ ਹੁਣ।
ਹਾਂ, ਇਹ ਤਾਂ ਹੁਣ ਆਪਾਂ ਨੂੰ ਮਾਰਦਾ ਹੀ ਹੈਗੀ ਘਾਟ।